ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦਰਦ ਵੰਡਾਉਂਦੀਆਂ ਨੇ। ਇਹ ਸਤਰਾਂ ਅੱਜ ਦੇ ਜ਼ਮਾਨੇ ਵਿੱਚ ਸੱਚ ਨੇ, ਪਰ ਕਈ ਪਰਿਵਾਰਾਂ ਵਿੱਚ ਅੱਜ ਵੀ ਧੀਆਂ ਨੂੰ ਬੋਝ ਮੰਨਿਆ ਜਾਂਦਾ। ਇਹ ਗੱਲ ਢੁਕਵੀਂ ਸਾਬਤ ਹੋਈ ਹੈ ਕਿ ਸਮਰਾਲਾ ਦੇ ਨਜ਼ਦੀਕੀ ਪਿੰਡ ਸੰਦੜਾ ਦੇ ਕੋਲ ਬਣੀ ਫੈਕਟਰੀ ਦੀ ਕੰਧ ਤੇ ਕੁਝ ਘੰਟੇ ਪਹਿਲਾਂ ਨਵਜੰਮੀ ਇੱਕ ਬੱਚੀ ਨੂੰ ਉਸ ਦੇ ਪਰਿਵਾਰ ਵੱਲੋਂ ਲਵਾਰਿਸ ਛੱਡ ਕੇ ਚਲੇ ਗਏ। ਇੱਥੋਂ ਤੱਕ ਕਿ ਬੱਚੀ ਦਾ ਨਾੜੂਆ ਵੀ ਕੱਟਿਆ ਨਹੀਂ ਸੀ। ਜਦੋਂ ਮਾਸੂਮ ਬੱਚੀ ਦੀ ਰੋਣ ਦੀ ਆਵਾਜ਼ ਫੈਕਟਰੀ ਦੇ ਕੋਲ ਲੰਘ ਰਹੀ ਇੱਕ ਪ੍ਰਵਾਸੀ ਔਰਤ ਨੂੰ ਸੁਣਾਈ ਦਿੱਤੀ, ਤਾਂ ਉਹ ਔਰਤ ਬੱਚੀ ਕੋਲ ਜਾਂਦੀ ਹੈ ਅਤੇ ਬੱਚੀ ਨੂੰ ਲਵਾਰਸ ਪਿਆ ਦੇਖ ਕੇ ਆਪਣੀ ਛਾਤੀ ਨਾਲ ਲਾ ਲੈਂਦੀ ਹੈ ਅਤੇ ਆਲੇ ਦੁਆਲੇ ਉਸ ਬੱਚੀ ਦੇ ਮਾਪਿਆਂ ਨੂੰ ਲੱਭਣ ਲੱਗਦੀ ਹੈ, ਪਰ ਉਸ ਦੇ ਮਾਪੇ ਨਹੀਂ ਲੱਭਦੇ।
रूना देवी, रूना देवी।
आपको बच्ची मिली थी, अब कहाँ से मिली थी?
वो हमारा ऊपर एक करकट पर रखा था बच्चा, लपेट के रख दिया था। मैं बच्चा उठा लिया गोद में। गोद में तरस भी आया, पता नहीं बच्चा के तो जन्म दे दिया, बाकी उसको प्रतिपाल नहीं किया। किसी को पास बिकने से क्या फ़ायदा? किसी को दे देता तब पोस लेता, पाल लेता अपने बच्चे के। तू नहीं पालती, मैं पाल के उसको ज़िंदगी तो देता। दुनिया लोग बोलता यही ना, जो किसी ने बच्चा बिक दिया तो फलाने आदमी भैया रानी पोस लिया उसको, पोस पाल के बड़े कर दिए।
कितने टाइम का बच्चा है?
ये मेरे को पता नहीं है। मैं तो जा रहा था नहाने, ड्यूटी का समय हो रहा था, मैं ड्यूटी जा रहा था। मेरा मुंडा आ रहा था दतुन तुर के। हम कहे, बेटा दतुन ले आ दे, मैं मुंह धो के तैयारी हूँ। वो मेरा मुंडा देखा, बोलता, मम्मी ना ऊपर देखना, बच्चा है। तो हम कहे, ये चिड़ै चुरी का बच्चा होगा। फिर नाल में चढ़ा, मैं देखा जो वहाँ पर कपड़े में बच्चा लपेट।
कितनी ऊंचा दीवार था जिसपे?
ये इतना ऊंचा है, ढेर ऊंचा ना, ये ऊपर जैसे करकट है ना, वैसे ही है।
फिर आप बच्चे को कहाँ पे लेके आए हो?
मैं डायरेक्ट लेके गेट पर आ गया। गेट वाला लोग के बोले, फिर बोले जे चलो हॉस्पिटल लेके चलो। फिर मैं हॉस्पिटल लेके आया।
मांग क्या करते हो आप? क्या मांग करते हो आप?
क्या मांग? मैं तो देख चिन्ह भी नहीं रहा कि किसके बच्चा है, कौन कुतिया छोड़ के गई, कौन नहीं। हम लोग सूता पड़ा था, अब छोड़ के गया, मैं क्या किसको बोलूं जे अब उन लोग का मर्जी, पुलिस वाला कार्रवाई कर सकते हैं और चाहे भी नहीं कर सकते हैं। मैं तो देखा नहीं हूँ ये किसका बच्चा है, किसका। मैं देखता तो वही ना झोटा पकड़ के मारते उसको, हरामजादी को। किसी को इज्जत बाजार में नहीं बिकता है, बिकता है बाजार में, इज्जत नहीं बिकता है। सौदे खरीदने जाते हैं, एक बार खरीदते हैं, पचासन भी नहीं खरीदना पड़ता है। कपड़े लेते हैं ना तो फाट जाता है ना, पैक करके देगा तो वो कपड़े बदल देंगे, बाकी और चीज़ नहीं बदला सकता है। कंजरी कैसा आदमी थी, कैसा नहीं, मैं लोग देखा भी नहीं ना। ड्यूटी उटी करके हम लोग सोने वाला आदमी। इतना आधा रात ले, पहर रात ले थोड़ी जागेंगे जो क्यों बंदा कहाँ जा रहा है, ये क्या कर रहा है, क्या नहीं। ठीक है सर जी।
ਉਸ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਨਾਲ ਮਾਸੂਮ ਬੱਚੀ ਨੂੰ ਸਮਰਾਲਾ ਹਸਪਤਾਲ 'ਚ ਲਿਆਂਦਾ ਜਾਂਦਾ। ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਬੱਚੀ ਦਾ ਨਾੜੂਆ ਕੱਟ ਕੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ। ਸਿਵਲ ਹਸਪਤਾਲ ਦੇ ਡਾਕਟਰ ਨੇ ਇਹ ਵੀ ਦੱਸਿਆ ਕਿ ਬੱਚੀ ਦਾ ਜਨਮ ਸਮੇਂ ਤੋਂ ਪਹਿਲਾਂ ਹੋਇਆ ਹੈ ਅਤੇ ਇਸ ਦੀ ਹਾਲਤ ਠੀਕ ਨਹੀਂ, ਇਸ ਨੂੰ ਚਾਈਲਡ ਕੇਅਰ ਵਾਰਡ ਵਿੱਚ ਰੱਖਿਆ ਹੋਇਆ ਹੈ।
ਡਾਕਟਰ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਰਮਨ, ਐਸਡੀਐਸ ਸਮਰਾਲਾ।
ਇੱਕ ਬੱਚੀ ਮਿਲੀ ਹੈ, ਕੀ ਕਹਿਣਾ?
ਇੱਕ ਸਾਡੇ ਕੋਲ ਸਵੇਰੇ 8:15 ਵਜੇ ਬੱਚਾ ਲੈ ਕੇ ਆਂਦਾ ਗਿਆ, ਕਟਾਣੀ ਦੇ ਰਹਿਣ ਵਾਲੇ ਨੇ ਜਿਨ੍ਹਾਂ ਨੇ ਲੈ ਕੇ ਆਂਦਾ ਵਾ। ਬੱਚਾ ਨਿਊ ਬੋਰਨ ਬੱਚਾ ਵਾ, ਇਮੈਚੁਰ ਆ, ਪ੍ਰੀ ਟਰਮ ਹੈ, ਅਰਾਊਂਡ 8 ਮੰਥਸ ਦਾ ਬੱਚਾ ਲੱਗਦਾ ਵਾ, ਠੀਕ ਹੈ। ਔਰ ਇਹ ਇੱਕ ਤਰ੍ਹਾਂ ਅਨਵਾਂਟਡ ਚਾਈਲਡ ਦਾ ਲਾਈਕ ਕੇਸ ਹੀ ਹੈ। ਜਿਨ੍ਹਾਂ ਨੇ ਲੈ ਕੇ ਆਂਦਾ, ਉਹਨਾਂ ਨੇ ਇਹ ਦੱਸਿਆ ਕਿ ਬੱਚਾ ਇੱਥੇ ਕੋਈ ਕਟਾਣੀ ਕੋ ਫੈਕਟਰੀ ਆ ਨਾਮਧਾਰੀਆਂ ਦੀ, ਉਹ ਫੈਕਟਰੀ ਦੇ ਪਿੱਛੇ ਕੋਈ ਜਿਹੜੇ ਮਾਈਗ੍ਰੈਂਟ ਲੇਬਰ ਉਹਨਾਂ ਦੇ ਰਹਿਣ ਦੇ ਰੈਜ਼ੀਡੈਂਟ ਪਲਾਟ ਵਗੈਰਾ ਬਣੇ ਹੋਏ ਆ, ਉੱਥੇ ਕਿਸੇ ਕੰਧ ਦੇ ਉੱਪਰ ਛੱਤ ਤੇ ਬੱਚੇ ਨੂੰ ਇਦਾਂ ਹੀ ਛੱਡਿਆ ਹੋਇਆ ਸੀ ਤੇ ਉਹਨਾਂ ਨੇ ਦੇਖਿਆ ਤੇ ਉਹ ਸਾਡੇ ਕੋਲ ਲੈ ਕੇ ਆਏ ਆ। ਬੱਚੇ ਦੀ ਕੋਰਡ ਅਸੀਂ ਕਲੈਂਪ ਕਰਤੀ ਹੈ, ਠੀਕ ਹੈ, ਆਕਸੀਜਨ ਲਗਾਤੀ ਹੈ। ਇੱਥੇ ਅਸੀਂ ਬੱਚੇ ਦੀ ਜਿਹੜੀ ਕੰਡੀਸ਼ਨ ਕ੍ਰਿਟੀਕਲ ਹੈ, ਬੱਚਾ ਟਾਈਮ ਤੋਂ ਪਹਿਲਾਂ ਦਾ ਹੋਇਆ ਹੋਇਆ ਵਾ ਤੇ ਅਸੀਂ ਇਹਨੂੰ ਅੱਗੇ ਲੁਧਿਆਣੇ ਸਾਡੇ ਸਰਕਾਰੀ ਡਿਸਟ੍ਰਿਕਟ ਹਸਪੀਟਲ 'ਚ ਰੈਫਰ ਕਰ ਰਹੇ ਹਾਂ। ਪੁਲਿਸ ਇਨਫੋਰਮੇਸ਼ਨ ਅਸੀਂ ਆਪਦੇ ਵੱਲੋਂ ਭੇਜਤੀ ਆ ਵੀ ਇਦਾਂ ਉਹ ਫਿਰ
ਕਿਸੇ ਵੱਲੋਂ ਡ੍ਰੌਪ ਕਰਨ ਲਈ ਵੀ ਕਿਹਾ?
ਹਜੇ ਗੱਲ ਚੱਲਦੀ ਹੈ, ਉਹ ਜਦੋਂ ਫਾਈਨਲ ਹੋ ਗਿਆ ਉਦੋਂ ਹੀ ਦੱਸ ਪਾਵਾਂਗੇ।
ਇੱਕ ਪਾਸੇ ਤਾਂ ਨਵਜੰਮੀ ਬੱਚੀ ਨੂੰ ਉਸਦੇ ਮਾਪੇ ਲਵਾਰਿਸ ਛੱਡ ਕੇ ਚਲੇ ਗਏ, ਪਰ ਪ੍ਰਮਾਤਮਾ ਵੱਲੋਂ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਉਸ ਮਾਸੂਮ ਬੱਚੀ ਨੂੰ ਉਸ ਦੀ ਨਵੀਂ ਮਾਂ ਮਿਲ ਜਾਂਦੀ ਹੈ। ਸਿਵਲ ਹਸਪਤਾਲ ਸਮਰਾਲਾ ਦੀ ਸਟਾਫ ਨਰਸ ਸਰਬਜੀਤ ਕੌਰ ਉਸ ਮਾਸੂਮ ਕੁੜੀ ਨੂੰ ਦੇਖ ਕੇ ਭਾਵੁਕ ਹੋ ਜਾਂਦੀ ਹੈ ਅਤੇ ਉਸ ਬੱਚੀ ਨੂੰ ਗੋਦ ਲੈਣ ਦਾ ਐਲਾਨ ਕਰ ਦਿੰਦੀ ਹੈ। ਸਰਬਜੀਤ ਕੌਰ ਨੇ ਦੱਸਿਆ ਕਿ ਉਸ ਦੇ ਘਰ ਵਿੱਚ ਕੋਈ ਬੱਚਾ ਨਹੀਂ ਹੈ ਅਤੇ ਕਰੀਬ ਕਈ ਸਾਲ ਤੋਂ ਉਹ ਬੱਚੇ ਦੀ ਖੁਆਇਸ਼ ਲੈ ਕੇ ਜਿੰਦਾ ਹੈ, ਪਰ ਅੱਜ ਉਸ ਦੀ ਖੁਆਇਸ਼ ਉੱਥੇ ਪੂਰੀ ਹੁੰਦੀ ਹੈ ਜਿੱਥੇ ਉਹ ਕੰਮ ਕਰਦੀ ਹੈ। ਉਸ ਨੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ।
ਹਾਂਜੀ, ਸਾਡੇ ਕੋਲ ਇੱਕ ਨਿਊ ਬੋਰਨ ਬੇਬੀ ਆਇਆ 8 ਮਹੀਨਿਆਂ ਦਾ ਤੇ ਉਹਦੀ ਕੇਅਰ ਮੈਂ ਕੀਤੀ ਆ ਤੇ ਬਹੁਤ ਜ਼ਿਆਦਾ ਲਿਬੜਿਆ ਹੋਇਆ ਸੀ। ਕਿਸੇ ਨੇ ਆਪਣੀ ਕੰਧ ਤੇ ਰੱਖਿਆ ਹੋਇਆ ਸੀਗਾ, ਉਹ ਕੰਧ ਤੋਂ ਚੁੱਕ ਕੇ ਪਿੰਡ ਵਾਲੇ ਜਿਹੜੇ ਨੇ ਉਹ ਸਾਡੇ ਕੋਲ ਲੈ ਕੇ ਆਏ ਨੇ। ਅਸੀਂ ਉਹਨੂੰ ਕਲੀਨ ਕਰਤਾ, ਕੋਰਡ ਟਾਈ ਕੀਤੀ ਆ ਉਹਦੀ ਤੇ ਉਹਦੀ ਸ਼ੋਰਟੀ ਮੈਂ ਲੈਂਦੀ ਹਾਂ। ਮੈਂ ਸਟਾਫ ਹਾਂ, ਸਟਾਫ ਨਰਸ ਹਾਂ ਤੇ ਮੈਨੂੰ ਬੱਚਾ ਚਾਹੀਦਾ। ਇਸ ਕਰਕੇ ਜਿਹੜਾ ਬੱਚਾ ਉਹ ਮੈਂ ਹੀ ਉਹਦਾ ਇਲਾਜ ਕਰਾਉਂਗੀ ਤੇ ਮੈਂ ਹੀ ਪੂਰੀਆਂ ਨੈਸੈਸਿਟੀਜ਼ ਦਊਂਗੀ ਉਹਨੂੰ।
ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ?
ਮੇਰੇ ਮਨ ਦੇ ਵਿੱਚ ਇਮੀਡੀਏਟਲੀ ਆਇਆ ਕਿਉਂਕਿ ਸਾਡੇ ਘਰ 'ਚ ਬੱਚਾ ਨਹੀਂ ਹੈਗਾ ਲਗਭਗ 20 ਸਾਲ ਤੋਂ, ਤੇ ਸਾਨੂੰ ਬਹੁਤ ਜ਼ਰੂਰਤ ਸੀ ਬੱਚੇ ਦੀ। ਅਸੀਂ ਬੱਚਾ ਲੈ ਰਹੇ ਹਾਂ, ਮੈਂ ਲੈ ਰਹੀ ਹਾਂ।
ਡਾਕੂਮੈਂਟ ਵਗੈਰਾ ਫਿਲ ਕਰਕੇ ਕਿੱਦਾਂ ਕਰਾਂ?
ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ ਹੈਗਾ, ਪੁਲਿਸ ਵਾਲੇ ਆਉਣਗੇ, ਮੇਰੇ ਤੋਂ ਡਾਕੂਮੈਂਟ ਜੋ ਵੀ ਹੋਏਗਾ ਬੱਚੇ ਦਾ ਸਾਰਾ ਮੈਂ ਕਰਾਂਗੀ। ਜੇ ਬੱਚੇ ਨੂੰ ਰੈਫਰ ਵੀ ਕਰਤਾ ਹੈਗਾ ਮੈਚੁਰ ਬੇਬੀ, ਤਾਂ ਮੈਂ ਇਹਨੂੰ ਲੈ ਕੇ ਜਾਵਾਂਗੀ, ਸਾਰੀ ਜ਼ਿੰਮੇਵਾਰੀ।
ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।